ਵੀ ਇਹਨਾਂ ਨੇ ਲਾਸ਼ਾਂ ਤੇ ਮੁਰਦਿਆਂ ਤੇ ਵੀ ਸਿਆਸਤ ਕੀਤੀ ਹੈ। ਇਹ ਬੰਦੇ ਖਾਣੀਆਂ ਗਿਰਝਾਂ ਨੇ। ਅੱਜ ਵੀ ਉਹੀ ਕੁਝ ਹੋ ਰਿਹਾ। ਹੜ੍ਹਾਂ ਤੇ ਸਿਆਸਤ ਜਿਹੜੀ ਕਰ ਰਹੇ ਨੇ, ਵੋਟਾਂ ਪੱਕੀਆਂ ਕਰ ਰਹੇ ਨੇ। ਇਹਨਾਂ 'ਚ ਐਡਾ ਪੰਜਾਬ ਦਾ ਦਰਦ ਆ ਤਾਂ ਫਿਰ ਪੰਜਾਬ ਦੇ ਹੱਕ ਦੀ ਗੱਲ ਕਿਉਂ ਨਹੀਂ ਕਰਦੇ? ਜਿਹੜੀ ਪੋਲੀਟੀਕਲ ਲੜਾਈ ਲੜਨੀ ਹੈ ਪੋਲੀਟੀਕਲ ਧਿਰ ਨੇ, ਉਹਦਾ ਨਜ਼ਰ ਨਹੀਂ ਆਉਂਦੇ। ਉਹਦਾ ਟੋਕਰੇ ਚੱਕੀ ਫਿਰਦੇ ਆ, ਕੋਈ ਤੇਲ ਵੰਡਦਾ ਫਿਰਦਾ, ਕੋਈ ਪੈਸੇ ਵੰਡਦਾ ਫਿਰਦਾ, ਕੋਈ ਕੁੜਤੇ ਲਬੇੜੀ ਫਿਰਦਾ। ਪਾਣੀਆਂ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ, ਸਭ ਤੋਂ ਪਹਿਲਾ ਮੁੱਦਾ ਜੇ ਪੰਜਾਬ ਨੇ ਬਚਣਾ। ਸਾਨੂੰ ਪਤਾ ਹੀ ਨਹੀਂ ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ, ਕਿੰਨਾ ਪੱਧਰ ਹੋ ਗਿਆ। ਬੀਬੀਐਮਬੀ ਸਾਰਾ ਡਾਟਾ ਹੀ ਗਾਇਬ ਕਰ ਦਿੰਦੀ ਹੈ। ਬੋਰੀਆਂ ਚੱਕ ਗਿਆ, ਤੇਲ ਵੰਡ ਗਿਆ, ਫੋਟੋਆਂ ਕਰਾ ਗਿਆ ਲੀਡਰ, ਕਹਿੰਦੇ ਲੋਕ ਨੇ ਵਾਹ ਵਾਹ ਬਹੁਤ ਵਧੀਆ ਬੰਦਾ ਹੈ। ਵੀ ਆਓ ਭਾਈ ਸਾਰੇ ਜਿਹੜੇ ਪੰਜਾਬ ਲਈ ਕੰਮ ਕਰਨ ਵਾਲੇ ਆਪਾਂ ਬੰਦੇ ਇਕੱਠੇ ਹੋ ਗਏ, ਆਪਾਂ ਤੁਹਾਡੇ ਚੁੱਲ੍ਹੇ ਬੰਦ ਕਰੇ, ਇੱਕ ਚੁੱਲ੍ਹਾ ਕਰ ਗਏ। ਤੇ ਤੁਹਾਡੇ 'ਚ ਇੰਨਾ ਜਿਗਰਾ ਹੈ ਨਹੀਂ ਵੀ ਤੁਸੀਂ ਕਿਸੇ ਬੰਦੇ ਨੂੰ ਬੁਲਾ ਵੀ ਦਿਓ ਉੱਥੇ। ਜੇ ਜਥੇਦਾਰ ਸਾਹਿਬ ਕਰ ਸਕਦੇ ਸੀ ਤਾਂ ਉਹ ਕਰ ਸਕਦੇ ਆ, ਪਰ ਉਹਨਾਂ ਨੇ ਸਾਡਾ ਭਾਈ ਸੁਝਾਅ ਹੀ ਨਹੀਂ ਲਿਆ। ਇੱਕ ਦਾ ਨਹੀਂ ਬਾਈਕਾਟ, ਬਾਈਕਾਟ ਹਰ ਉਸ ਬੰਦੇ ਦਾ ਕਰੋ ਜਿਹੜਾ ਸੋਸ਼ਲ ਮੀਡੀਆ ਤੇ ਬੈਠ ਕੇ ਅੱਗ ਲਾ ਰਿਹਾ ਨਾ। ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਭਗਵੰਤ ਮਾਨ, ਜਾਖੜ ਬੀਜੇਪੀ ਵਾਲਾ, ਕੋਈ ਬੰਦਾ ਇਸ ਮੁੱਦੇ ਤੇ ਬੋਲ ਰਿਹਾ ਵੀ ਭਾਈ ਇਹ ਪੰਜਾਬ ਨੂੰ ਜੇ ਰਾਈਪਨ ਸਿਧਾਂਤਾਂ ਮੁਤਾਬਕ ਡੋਬਿਆ ਤਾਂ ਹੱਕ ਵੀ ਪੰਜਾਬ ਦਾ ਪਾਣੀਆਂ ਦੇ ਉੱਤੇ ਹੈ। ਜੇ ਸਾਡੇ ਜਥੇਦਾਰਾਂ ਦੀ ਸੋਚ ਹੀ ਇਹ ਬਣ ਗਈ ਵੀ ਅਸੀਂ ਤਾਂ ਕਿਸੇ ਪਾਰਟੀ ਨੂੰ ਹੀ ਪ੍ਰਮੋਟ ਕਰਨਾ ਹੈ, ਤਾਂ ਤੁਸੀਂ ਦੇਖੀ ਜਾਂਦੇ ਹੋ ਜਿਵੇਂ ਨਨਕਾਣਾ ਸਾਹਿਬ ਗੁਰੂ ਘਰ 'ਚ ਹੋਇਆ ਸੰਗਰੂਰ ਦੇ ਵਿੱਚ ਤਿੰਨ ਹਜ਼ਾਰ ਲੀਟਰ ਜਿਹੜਾ ਸ਼੍ਰੋਮਣੀ ਕਮੇਟੀ ਨੇ ਉਹ ਤੇਲ ਪਵਾਇਆ, ਉਹ ਤੇਲ ਨੂੰ ਵੰਡ ਕੌਣ ਰਿਹਾ? ਆਤਮਾ ਦੀ ਮਾਰ ਪੈਣੀ ਹੈ ਨਾ, ਉਹਦੀ ਲਾਠੀ ਵੱਜਣੀ ਹੈ, ਫਿਰ ਤੁਸੀਂ ਦੇਖੋਗੇ ਨੁਕਸਾਨ।
ਦੇ ਵਿੱਚ ਸਿੰਗਰਾਂ ਦਾ ਬੜਾ ਯੋਗਦਾਨ ਅੱਗੇ ਆਇਆ। ਮਨਕੀਰਤ ਔਲਖ ਦੇ ਵੱਲੋਂ ਟਰੈਕਟਰ ਦੇ ਵੰਡੇ ਗਏ ਨੇ ਔਰ ਕਰੋੜਾਂ ਦੀ ਜਿਹੜੀ ਰਾਸ਼ੀ ਹੈ ਉਹ ਪਿੰਡਾਂ ਦੇ ਵਿੱਚ ਲੋੜਵੰਦਾਂ ਨੂੰ ਵੰਡ ਦਿੱਤੀ ਗਈ।
ਇਹ ਗੱਲ ਮੇਰੀ ਕਈਆਂ ਨੂੰ ਬੜੀ ਚੁਭਣੀ ਹੈ ਵੀ ਇਹ ਹਰ ਇੱਕ ਦੇ ਖਿਲਾਫ ਹੈ, ਇਹ ਕਲਾਕਾਰਾਂ ਦੇ ਵੀ ਖਿਲਾਫ ਹੈ ਕਿ ਤੁਸੀਂ ਇਹ ਸੇਵਾ ਕਰ ਰਹੇ ਹੋ। ਕੋਈ ਕਲਾਕਾਰ ਦਸ ਪਿੰਡ ਲੈ ਰਿਹਾ, ਬਹੁਤ ਵਧੀਆ ਗੱਲ ਹੈ। ਕੋਈ ਕਲਾਕਾਰ ਦੋ ਸੌ ਘਰ ਲੈ ਰਿਹਾ, ਵਧੀਆ ਗੱਲ ਹੈ। ਪਰ ਉਹ ਜਿਹੜੀ ਉਹਦੇ ਪਿੱਛੇ ਦੀ ਕਹਾਣੀ ਕੀ ਹੈ, ਇਹ ਸਮਝਣ ਦੀ ਲੋੜ ਹੈ। ਉਹਨੂੰ ਭੇਜਿਆ ਭੇਜ ਕੌਣ ਰਿਹਾ?
ਸਾਡੇ ਨਾਲ ਇਸ ਵਕਤ ਮੌਜੂਦ ਨੇ ਕਿਸਾਨੀ ਅੰਦੋਲਨ ਤੇ ਉੱਭਰਿਆ ਚਿਹਰਾ Lakha Sidhana, ਜੋ ਕਿ ਪੰਜਾਬ ਮੁੱਦਿਆਂ ਤੇ ਲਗਾਤਾਰ ਬੇਬਾਕ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਸਭ ਤੋਂ ਪਹਿਲਾਂ ਤੇ ਸਵਾਗਤ ਹੈ greatpunjabtv ਤੇ। ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਹੜ੍ਹ ਪੀੜਤਾਂ ਲਈ ਹਰ ਕੋਈ ਮਦਦ ਲਈ ਅੱਗੇ ਆ ਰਿਹਾ, ਲੇਕਿਨ ਇਹਨਾਂ ਤੇ ਸਿਆਸਤ ਵੀ ਬਹੁਤ ਜ਼ਿਆਦਾ ਹੋ ਰਹੀ ਹੈ?
ਦੇਖੋ, ਇੱਥੋਂ ਦਾ ਸਿਆਸਤਦਾਨ ਆ ਜਿਹੜਾ ਪੰਜਾਬ ਦਾ ਦੁਖਾਂਤ ਇਹ ਆ ਵੀ ਇਹਨਾਂ ਨੇ ਲਾਸ਼ਾਂ ਤੇ ਮੁਰਦਿਆਂ ਤੇ ਵੀ ਸਿਆਸਤ ਕੀਤੀ ਹੈ। ਇਹ ਬੰਦੇ ਖਾਣੀਆਂ ਗਿਰਜਾਂ ਨੇ, ਅੱਜ ਵੀ ਉਹੀ ਕੁਛ ਹੋ ਰਿਹਾ। ਹੜ੍ਹਾਂ ਤੇ ਸਿਆਸਤ ਜਿਹੜੀ ਕਰ ਰਹੇ ਨੇ, ਵੋਟਾਂ ਪੱਕੀਆਂ ਕਰ ਰਹੇ ਨੇ। ਜੇ ਇਹਨਾਂ 'ਚ ਐਡਾ ਪੰਜਾਬ ਦਾ ਦਰਦ ਆ ਤਾਂ ਫਿਰ ਪੰਜਾਬ ਦੇ ਹੱਕ ਦੀ ਗੱਲ ਕਿਉਂ ਨਹੀਂ ਕਰਦੇ? ਕਿਉਂ ਨਹੀਂ ਉਹ ਬੀ ਬੀ ਐਮ ਬੀ ਦੀ ਭਾਖੜਾ ਪੌਂਗ ਡੈਮ ਦੇ ਹੱਕਾਂ ਦੀ ਗੱਲ, ਉਹਦੇ ਅਧਿਕਾਰ ਦੀ, ਕੰਟਰੋਲ ਦੀ ਗੱਲ, ਉਹਦੇ ਪ੍ਰਬੰਧ ਪੰਜਾਬ ਕੋਲੇ ਹੋਣ, ਅਤੇ ਉਹ ਜਿਹੜਾ ਪੰਜਾਬ ਪੁਨਰਗਠਨ ਐਕਟ ਆ ਉਹਦੇ ਕਲੌਜ ਜਿਹੜੇ ਰੱਦ ਕਰਨ ਦੀ ਗੱਲ, ਉਹਦੇ ਲਈ ਵਿਧਾਨ ਸਭਾ 'ਚ ਲੜਾਈ ਲੜਨ ਦੀ ਲੋੜ, ਸੁਪਰੀਮ ਕੋਰਟ ਲੜਾਈ ਲੜਨ ਦੀ ਲੋੜ। ਜਿਹੜੀ ਪੋਲੀਟੀਕਲ ਲੜਾਈ ਲੜਨੀ ਹੈ ਪੋਲੀਟੀਕਲ ਧਿਰ ਨੇ, ਉਹਦਾ ਨਜ਼ਰ ਨਹੀਂ ਆਉਂਦੇ। ਉਹਦਾ ਟੋਕਰੇ ਚੱਕੀ ਫਿਰਦੇ ਆ, ਕੋਈ ਤੇਲ ਵੰਡਦਾ ਫਿਰਦਾ, ਕੋਈ ਪੈਸੇ ਵੰਡਦਾ ਫਿਰਦਾ, ਕੋਈ ਕੁੜਤੇ ਲਬੇੜੀ ਫਿਰਦਾ। ਤਾਂ ਇਸ ਕਰਕੇ ਨਾ ਇਹ ਜਿਹੜੇ ਗਦਾਰ ਲੋਕ ਨੇ, ਮੈਂ ਕਹੂੰਗਾ, ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬ ਐਸ ਪਾਵੇ ਨੂੰ ਪਹੁੰਚ ਗਿਆ, ਤੇ ਉਹੋ ਜਿਹੇ ਸਾਡੇ ਲੋਕ ਨੇ, ਲੋਕਾਂ ਨੂੰ ਐਂ ਲੱਗਦਾ ਵੀ ਸਾਨੂੰ ਨਿੱਜ ਨਾਲ ਜੁੜੇ ਹੋਏ ਲੋਕ ਨੇ। ਜੇ ਮੈਂ ਤਾਂ ਕਹਿੰਦਾ ਹੜ੍ਹ ਤਾਂ ਹਰ ਵਾਰੀ ਆਉਣਗੇ। ਅੱਜ ਇੱਥੇ ਜਥੇਦਾਰ ਸਾਹਿਬ ਨੇ ਇੱਕ ਸਾਰੀਆਂ ਧਿਰਾਂ ਨੂੰ, ਐਨ ਜੀ ਓ ਨੂੰ, ਸੰਸਥਾਵਾਂ ਨੂੰ ਇਕੱਠੇ ਕੀਤਾ ਵੀ ਭਾਈ ਆ ਕੇ ਆਪੋ ਆਪਣੇ ਸੁਝਾਅ ਰੱਖੋ। ਤਾਂ ਮੇਰਾ ਸੁਝਾਅ, ਚਲੋ ਉੱਥੇ ਤਾਂ ਮੈਨੂੰ ਨਹੀਂ ਬੁਲਾਇਆ ਗਿਆ, ਮੇਰਾ ਸੁਝਾਅ ਉਹਨਾਂ ਨੂੰ ਤੁਹਾਡੇ ਰਾਹੀਂ ਇਹੀ ਆ ਭੈਣ ਮੇਰੀ ਵੀ ਜਿਹੜਾ ਪਹਿਲੇ ਪਹਿਲ ਦੇ ਆਧਾਰ 'ਤੇ ਸਾਡੀ ਅੱਜ ਇੱਕ ਆਵਾਜ਼ ਉਠਾਉਣ ਦੀ ਲੋੜ ਆ ਪੰਜਾਬ ਦੇ ਵਿੱਚੋਂ ਕਿ ਇਹਨਾਂ ਪਾਣੀਆਂ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ। ਸਭ ਤੋਂ ਪਹਿਲਾ ਮੁੱਦਾ, ਜੇ ਪੰਜਾਬ ਨੇ ਬਚਣਾ। ਸਾਨੂੰ ਪਤਾ ਹੀ ਨਹੀਂ ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ, ਕਿੰਨਾ ਪੱਧਰ ਹੋ ਗਿਆ। ਬੀ ਬੀ ਐਮ ਬੀ ਸਾਰਾ ਡਾਟਾ ਹੀ ਗਾਇਬ ਕਰ ਦਿੰਦੀ ਹੈ। ਮੌਸਮ ਵਿਭਾਗ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਐਤਕੀ ਮੀਂਹ ਵੱਧ ਪੈਣਗੇ, ਉਹਦੇ ਬਾਵਜੂਦ ਵੀ ਇਹਨਾਂ ਨੇ ਪਾਣੀ ਜਮ੍ਹਾਂ ਕਰਕੇ ਛੱਡਿਆ, ਪੰਜਾਬ ਨੂੰ ਡੋਬਿਆ। ਇਹ ਸਾਰੀਆਂ ਗੱਲਾਂ ਇਹਨਾਂ ਚਿਰ ਅਸੀਂ ਕਰਾਂਗੇ ਨਹੀਂ ਕਰਨਾ, ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵਿਚਾਰਿਆਂ ਨੂੰ। ਲੋਕ ਤਾਂ ਇੰਨੇ ਨਾਲ ਖੁਸ਼ ਹੋਏ ਵੀ ਲੀਡਰ ਸਾਡਾ ਆ ਗਿਆ, ਸਾਡੇ 'ਚ ਬੋਰੀਆਂ ਚੱਕ ਗਿਆ, ਤੇਲ ਵੰਡ ਗਿਆ, ਫੋਟੋਆਂ ਕਰਾ ਗਿਆ ਲੀਡਰ, ਕਹਿੰਦੇ ਲੋਕ ਨੇ ਵਾਹ ਵਾਹ ਬਹੁਤ ਵਧੀਆ ਬੰਦਾ ਹੈ। ਅਸਲ ਲੀਡਰਾਂ ਦੀ ਲੜਾਈ ਇਹ ਨਹੀਂ ਆ। ਜੋ ਲਗਾਤਾਰ ਸੈਂਟਰਲਾਈਜੇਸ਼ਨ ਹੋ ਰਿਹਾ, ਜੋ ਕੇਂਦਰੀਕਰਨ ਹੋ ਰਿਹਾ, ਰਾਜਾਂ ਦੇ ਅਧਿਕਾਰ ਖੋਹੇ ਜਾ ਰਹੇ ਆ, ਉਹਦੇ ਬਾਰੇ ਲੜਾਈ ਲੜਨ ਦੀ ਲੋੜ ਆ ਦੂਜੇ ਸੂਬਿਆਂ ਨਾਲ ਇਕੱਠੇ ਹੋ ਕੇ।
ਹੂੰ ਹੜ੍ਹ ਪੇ ਰਾਹਤ ਸਮੱਗਰੀਆਂ ਭੇਜੀਆਂ ਜਾ ਰਹੀਆਂ ਨੇ, ਲੇਕਿਨ ਉੱਥੇ ਕਿਹਾ ਜਾ ਰਿਹਾ ਕਿ ਜਿਹੜੀ ਰਾਹਤ ਸਮੱਗਰੀਆਂ ਦੀ ਬੇਕਦਰੀ ਹੁੰਦੀ ਨਜ਼ਰ ਆ ਰਹੀ ਹੈ, ਸਮਾਨ ਜਿਹੜਾ ਉੱਥੇ ਪਹੁੰਚ ਹੀ ਨਹੀਂ ਰਿਹਾ ਜਿੱਥੇ ਅਸਲ ਜ਼ਰੂਰਤ ਸੀਗੀ।
ਬਿਲਕੁਲ ਇਹ ਗੱਲਾਂ ਬਹੁਤ ਸਾਹਮਣੇ ਆਈਆਂ। ਤੁਸੀਂ ਇਹ ਦੇਖੋ ਵੀ ਐਨ ਜੀ ਓ ਤੇ ਬਿਰਧ ਆਸ਼ਰਮ ਪੰਜਾਬ 'ਚ ਹੀ ਕਿਉਂ ਇੰਨੇ? ਨਾਲੇ ਕਹਿੰਦੇ ਪੰਜਾਬ ਨੂੰ ਤਾਂ ਲੋੜ ਹੀ ਕੋਈ ਨਹੀਂ, ਪੰਜਾਬ ਤਾਂ ਗੁਰਾਂ ਦੇ ਨਾਂ 'ਤੇ ਵਸਦਾ, ਪੰਜਾਬ ਚੜ੍ਹਦੀ ਕਲਾ 'ਚ ਹੈ, ਪੰਜਾਬ ਦੇ ਲੋਕ ਥਾਹ ਲੰਗਰ ਲਾ ਦਿੰਦੇ ਆ, ਪੰਜਾਬ ਦੇ ਲੋਕ ਰਾਸ਼ਨ ਇੰਨਾ ਇਕੱਠਾ ਕਰ ਦਿੰਦੇ, ਹਨੇਰੀ ਉਠਾ ਦਿੰਦੇ ਆ, ਫਿਰ ਇੰਨੀਆਂ ਐਨ ਜੀ ਓ ਦੇ ਆਸ਼ਰਮ ਕਿਉਂ ਖੁੱਲ੍ਹ ਗਏ ਪੰਜਾਬ 'ਚ? ਇਹ ਸਾਰਾ ਧੰਦਾ ਹੀ ਲੁੱਟਦਾ। ਤਾਂ ਮੈਂ ਜਥੇਦਾਰ ਸਾਹਿਬ ਨੂੰ ਅੱਜ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਜਥੇਦਾਰ ਸਾਹਿਬ, ਇੱਥੇ ਕੰਟਰੋਲ ਰੂਮ ਬਣੇ ਅਕਾਲ ਤਖਤ ਸਾਹਿਬ ਦੇ ਉੱਤੇ, ਉੱਥੇ ਹਰ ਸੰਸਥਾ, ਹਰ ਐਨ ਜੀ ਓ ਤੁਹਾਡੇ ਕੋਲ ਰਿਕਾਰਡ ਹੋਵੇ ਵੀ ਕਿਹੜੀ ਐਨ ਜੀ ਓ ਕੋਲ ਕਿੰਨਾ ਪੈਸਾ ਆਇਆ, ਕਿੰਨਾ ਵੰਡਿਆ ਗਿਆ। ਇਹਦੀ ਪਾਰਦਰਸ਼ਤਾ ਹੋਣੀ ਚਾਹੀਦੀ ਨਾ। ਜਿਹੜੇ ਬੰਦੇ ਦਸਾਂ ਦੀ ਕਿਰਤ ਦੇ ਵਿੱਚੋਂ ਆਪਣਾ ਦਸਵੰਧ ਕੱਢਣਾ ਹੈ, ਉਹ ਗਾਹਾਂ ਲੱਗਦਾ ਕਿ ਨਹੀਂ ਲੱਗਦਾ ਉਹਨੂੰ ਕੀ ਪਤਾ। ਕੋਈ ਐਨ ਜੀ ਓ ਆਪਣਾ ਡਾਟਾ ਦਿੰਦੇ ਆ, ਕੋਈ ਅੰਕੜਾ ਦਿੰਦੇ ਆ ਵੀ ਅਸੀਂ ਇੰਨੇ ਪੈਸੇ ਆਏ ਆ ਤੇ ਇੰਨੇ ਲਾਏ ਆ।
ਤਾਂ ਇਹ ਮੇਰੇ ਸੁਝਾਅ ਸੀਗੇ ਜਿਹੜੇ ਮੈਂ ਰੱਖਣਾ ਚਾਹੁੰਦਾ ਸੀ। ਤੇ ਜਿਵੇਂ ਇੱਕ ਸਿਮਰਜੋਤ ਮੱਕੜ ਪੱਤਰਕਾਰ ਆ, ਉਹਨਾਂ ਨੇ ਇੱਕ ਕਿਸੇ ਬੰਦੇ ਦੇ ਵੀਡੀਓ ਪਾਈ, ਉਹਨਾਂ ਨੇ ਕਿਸੇ ਪਰਿਵਾਰ ਦੀ ਘਰ ਡਿੱਗੇ ਦੀ, ਖਾਤਾ ਨੰਬਰ ਦੇਤਾ, ਪੱਚੀ ਲੱਖ ਰੁਪਈਆ ਤਾਂ ਪੰਦਰਾਂ ਇੱਕ ਦਸ ਇੱਕ ਕੋਈ ਦੋ ਬੰਦਿਆਂ ਨੇ ਮੱਕੜ ਰਾਹੀਂ ਪਾਤਾ ਉਹਨਾਂ ਨੂੰ ਵੀ ਭਾਈ ਅਸੀਂ ਪਾਉਣ ਲੱਗੇ ਹਾਂ, ਉਹਦਾ ਖਾਤਾ ਦਿੱਤਾ ਬਸ। ਮੱਕੜ ਨੇ ਇੱਕ ਪੁੱਛਣ ਦੇ ਲਈ ਉਹਨੂੰ ਪੁੱਛਿਆ ਵੀ ਭਾਈ ਤੁਸੀਂ ਦੱਸੋ ਵੀ ਮੈਂ ਐਨ ਆਰ I ਬੋਲਦਾ ਵੀ ਤੁਹਾਨੂੰ ਮਤਲਬ ਕਿ ਕਿੰਨੇ ਕੁ ਪੈਸੇ ਆਏ ਆ, ਅਸੀਂ ਹੋਰ ਪੈਸੇ ਪਾਉਣਾ ਚਾਹੁੰਦੇ ਹਾਂ। ਕਹਿੰਦਾ ਸਾਨੂੰ ਤਾਂ ਕੁਛ ਨਹੀਂ ਆਇਆ, ਵੀਹ ਪੱਚੀ ਹਜ਼ਾਰ ਆਇਆ। ਜਿਹਨੂੰ ਵੀਹ ਪੱਚੀ ਲੱਖ ਆ ਵੀਹ ਪੱਚੀ ਹਜ਼ਾਰ ਕਹਿ ਰਿਹਾ। ਇਹ ਨਾ ਹੋਵੇ ਵੀ ਸਾਡਾ, ਮੇਰਾ ਇਹ ਵੀ ਸੁਝਾਅ ਸੀ ਵੀ ਇਹ ਨਾ ਹੋਵੇ ਵੀ ਕਈ ਵਾਰੀ ਇੱਕ ਬੰਦਾ ਕੋਈ ਪੱਚੀ ਕਰੋੜ ਰੁਪਈਆ ਜਾਂ ਪੱਚੀ ਲੱਖ ਇਕੱਠਾ ਕਰ ਜੇ, ਕੋਲ ਪੱਚੀ ਰੁਪਈਏ ਨਾ ਹੋਣ। ਤਾਂ ਇਹੋ ਜਿਹੇ ਮੇਰੇ ਸੁਝਾਅ ਸੀ ਜਿਹੜੇ ਮੈਂ ਰੱਖਣਾ ਚਾਹੁੰਦਾ ਸੀਗਾ। ਚਲੋ ਉਹਨਾਂ ਨੂੰ ਸ਼ਾਇਦ ਮੈਨੂੰ ਲੱਗਿਆ ਕਿ ਸੁਖਬੀਰ ਬਾਦਲ ਤੋਂ ਤੋਂ ਇਸ਼ਾਰਾ ਹੋ ਗਿਆ ਹੋਣਾ ਵੀ ਲੱਖੇ ਨੂੰ ਨਹੀਂ ਬੋਲਣ ਦੇਣਾ, ਹੈ ਨਾ। ਸੋ ਇਹ ਫਿਰ ਇਹੀ ਹੈ ਨਾ, ਤੁਸੀਂ ਇੱਕ ਪਾਸੇ ਸੱਦਾ ਦੇ ਰਹੇ ਹੋ ਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਖੜ੍ਹ ਕੇ ਵੀ ਆਓ ਭਾਈ ਸਾਰੇ ਜਿਹੜੇ ਪੰਜਾਬ ਲਈ ਕੰਮ ਕਰਨ ਵਾਲੇ ਆਪਾਂ ਬੰਦੇ ਇਕੱਠੇ ਹੋ ਗਏ, ਆਪਾਂ ਤੁਹਾਡੇ ਚੁੱਲ੍ਹੇ ਬੰਦ ਕਰੇ, ਇੱਕ ਚੁੱਲ੍ਹਾ ਕਰ ਗਏ, ਤੇ ਤੁਹਾਡੇ 'ਚ ਇੰਨਾ ਜਿਗਰਾ ਹੈ ਨਹੀਂ ਵੀ ਤੁਸੀਂ ਕਿਸੇ ਬੰਦੇ ਨੂੰ ਬੁਲਾ ਵੀ ਦਿਓ ਉੱਥੇ। ਤਾਂ ਮੈਂ ਚਾਹੁੰਦਾ ਸੀ ਵੀ ਜਥੇਦਾਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੱਲਾਂ ਕੀਤੀਆਂ, ਉਹਨਾਂ ਤੋਂ ਜਵਾਬ ਮੰਗਿਆ ਜਾਵੇ ਵੀ ਜਥੇਦਾਰ ਸਾਹਿਬ ਆਹ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੀ ਆ, ਇਹ ਵੀ ਮੇਰਾ ਇੱਕ ਸੁਝਾਅ ਸੀ ਉੱਥੇ, ਜਿਵੇਂ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ ਵੀ ਇਹਦੇ ਲਈ ਪੰਜਾਬ ਨੂੰ ਅੱਜ ਬੋਲਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਸ਼ਰਤਾਂ ਹੋਣੀਆਂ ਚਾਹੀਦੀਆਂ ਨੌਕਰੀ ਲੈਣ ਲਈ, ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਵੋਟ ਬਣਾਉਣ ਲਈ, ਡੋਮਿਸਾਈਲ ਬੋਨਾਫਾਈਡ ਲਾਗੂ ਹੋਣੇ ਚਾਹੀਦੇ ਪੰਜਾਬ ਦੇ ਵਿੱਚ ਪੰਜਾਬੀਆਂ ਲਈ, ਬਾਹਰਲਾ ਬੰਦਾ ਜ਼ਮੀਨ ਨਾਲ ਐਸੇ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ। ਪਰ ਉਹਦੇ ਬਾਵਜੂਦ ਵੀ ਇਹ ਤੁਸੀਂ ਦੇਖੋ ਕਿ ਤੁਸੀਂ ਉਹ ਆਪਣਾ ਇੱਥੇ ਧੜਾ ਧੜ ਲਿਆ ਕੇ ਬਾਹਰਲੇ ਬੰਦਿਆਂ ਨੂੰ ਵਸਾਇਆ ਜਾ ਰਿਹਾ। ਤਾਂ ਇਹ ਸਾਰੀਆਂ ਗੱਲਾਂ ਸਾਨੂੰ ਲੋੜ ਸੀ, ਸਿਆਸਤਦਾਨ ਨਹੀਂ ਕਰਦੇ, ਉਹਨਾਂ ਨੂੰ ਵੋਟਾਂ ਤੱਕ ਸੀਮਤ ਨੇ ਉਹ। ਜੇ ਜਥੇਦਾਰ ਸਾਹਿਬ ਕਰ ਸਕਦੇ ਸੀ ਤਾਂ ਉਹ ਕਰ ਸਕਦੇ ਆ, ਪਰ ਉਹਨਾਂ ਨੇ ਸਾਡਾ ਭਾਈ ਸੁਝਾਅ ਹੀ ਨਹੀਂ ਲਿਆ।
ਜਥੇਦਾਰ ਸਾਹਿਬ ਦੇ ਵੱਲੋਂ ਅੱਜ ਇੱਕ ਹੋਰ ਗੱਲ ਕਹੀ ਗਈ ਹੈ, ਬਹਿਰੂਪੀਆ ਸਿੱਖਾਂ ਦੀ ਗੱਲ ਕੀਤੀ ਗਈ ਕਿ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ, ਹਰਜੀਤ ਸਿੰਘ ਦਾ ਬਾਈਕਾਟ ਜਿਹੜਾ ਉਹ ਕਰਨ ਨੂੰ ਕਿਹਾ ਗਿਆ।
ਦੇਖੋ ਬਾਈਕਾਟ ਦੀ ਜਿਹੜੀ ਗੱਲ ਆ ਉਹ ਇਹ ਆ ਵੀ ਅਸਲ ਦੇ ਵਿੱਚ ਇਕੱਲੇ ਇੱਕ ਦਾ ਨਹੀਂ ਬਾਈਕਾਟ, ਬਾਈਕਾਟ ਹਰ ਉਸ ਬੰਦੇ ਦਾ ਕਰੋ ਜਿਹੜਾ ਸੋਸ਼ਲ ਮੀਡੀਆ 'ਤੇ ਬੈਠ ਕੇ ਅੱਗ ਲਾ ਰਿਹਾ ਨਾ ਵੀ ਜਾਤਾਂ ਪਾਤਾਂ ਜੱਟ ਬਨਾਮ ਐਸੀ ਕਰ ਰਿਹਾ। ਤੇ ਬਾਈਕਾਟ ਉਸ ਬੰਦੇ ਦਾ ਵੀ ਕਰੋ ਜਿਹੜਾ ਬੰਦਾ ਖੜ੍ਹ ਕੇ ਬੋਲਦਾ ਵੀ ਇਹ ਤਾਂ ਸਾਡੇ ਭਰਾ ਸਾਡੀ ਖਾਤਰ ਆਏ, ਅਸੀਂ ਉਹਨਾਂ ਦੀ ਖਾਤਰ ਜਾਵਾਂਗੇ। ਜਿਹੜਾ ਬੰਦਾ ਖੜ੍ਹ ਕੇ ਇਹ ਗੱਲ ਕਹਿੰਦਾ ਉੱਥੇ ਡੀ ਸੀ ਕੋਲੇ ਵੀ ਇੰਨਾ ਰਾਸ਼ਨ ਨਾ ਇਹਨਾਂ ਨੂੰ ਇਕੱਠਾ ਕਰ ਦੇਣਾ, ਕੱਲ੍ਹ ਨੂੰ ਦਿਹਾੜੀ ਨਹੀਂ ਆਉਣਾ ਸਾਡੇ, ਉਹਨਾਂ ਦਾ ਵੀ ਬਾਈਕਾਟ ਕਰਨਾ ਚਾਹੀਦਾ ਜਿਹੜੇ ਬੰਦੇ ਇਹੋ ਜਿਹੀਆਂ ਮਤਲਬ ਕਿ ਮਾਨਸਿਕਤਾ ਰੱਖਦੇ ਆ ਸਾਡੇ ਅੱਸੀ ਭਰਾਵਾਂ ਦੇ ਲਈ। ਪਰ ਜਿਹੜੇ ਬੰਦੇ ਬੈਠ ਕੇ ਚੈਨਲਾਂ ਦੇ ਉੱਤੇ ਬੀਜੇਪੀ ਦਾ ਜਿਹੜਾ ਏਜੰਡਾ ਲਾਗੂ ਕਰ ਰਹੇ ਆ, ਉਸ ਪ੍ਰਾਪੇਗੰਡੇ ਨੂੰ ਲੋਕਾਂ 'ਚ ਲਿਜਾ ਰਹੇ ਨੇ ਵੀ ਇਹ ਦੇਖੋ ਜੀ ਜੱਟ ਐਂ ਹੁੰਦੇ, ਜੱਟ ਐਂ ਹੁੰਦੇ, ਉਹ ਜਿਹੜਾ ਇੱਕ ਅੱਗ ਲਾਉਣ ਦੀ ਕੋਸ਼ਿਸ਼ ਹੈ ਉਹ ਸਾਰਿਆਂ ਦਾ ਹੀ ਬਾਈਕਾਟ ਕਰਨਾ, ਜਿਹੜਾ ਉਹਨਾਂ ਨੂੰ ਨਿਖੇੜ ਕੇ ਲੋਕਾਂ ਦੇ ਸਾਹਮਣੇ ਲਿਆਉਣ ਦੀ ਲੋੜ ਆ ਵੀ ਅੱਜ ਇਹ ਸਾਰਾ ਕੁਛ ਬੀਜੇਪੀ ਕਰ ਰਹੀ ਹੈ, ਜਿਵੇਂ ਹਰਿਆਣੇ 'ਚ ਕੀਤਾ ਬੀਜੇਪੀ ਨੇ ਵੋਟਾਂ ਨੂੰ ਲੈਣ ਦੇ ਲਈ।
ਤੁਹਾਨੂੰ ਲੱਗ ਰਿਹਾ ਕਿ ਅੱਜ ਦੇ ਜਿਹੜੇ ਹੜ੍ਹਾਂ ਦੇ ਹਾਲਾਤ ਜੋ ਬਣੇ ਹੋਏ ਨੇ ਔਰ ਇਹ ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਲੈ ਕੇ ਆਪਣਾ ਲੈਵਲ ਅਪ ਕਰ ਰਹੀਆਂ ਨੇ?
ਹਰ ਬੰਦੇ ਦੀ ਇਹ ਕੋਸ਼ਿਸ਼ ਆ ਨਾ, ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਸੱਤਾ ਪ੍ਰਾਪਤ ਕਰਨੀ ਹੈ, ਕੁਰਸੀ ਤੇ ਬੈਠਣਾ ਹੈ। ਪੰਜਾਬ ਦੇ ਹੱਕਾਂ ਦਾ ਕੋਈ ਮਸਲਾ ਹੀ ਨਹੀਂ ਰਹਿ ਗਿਆ ਉਹਨਾਂ ਲਈ ਵੀ ਪੰਜਾਬ ਦੇ ਹੱਕ ਲੈਣੇ ਆ, ਡੈਮਾਂ ਦੇ, ਪਾਣੀਆਂ ਦੇ, ਦਰਿਆਵਾਂ ਦੇ, ਕੋਈ ਲੈਣਾ ਦੇਣਾ ਨਹੀਂ। ਦੱਸੋ ਮੈਨੂੰ ਕੋਈ ਬੰਦਾ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਭਗਵੰਤ ਮਾਨ, ਜਾਖੜ ਬੀਜੇਪੀ ਵਾਲਾ, ਕੋਈ ਬੰਦਾ ਇਸ ਮੁੱਦੇ ਤੇ ਬੋਲ ਰਿਹਾ ਵੀ ਭਾਈ ਇਹ ਪੰਜਾਬ ਨੂੰ ਜੇ ਰਾਈਪੇਰੀਅਨ ਸਿਧਾਂਤਾਂ ਮੁਤਾਬਕ ਡੋਬਿਆ ਤਾਂ ਹੱਕ ਵੀ ਪੰਜਾਬ ਦਾ ਪਾਣੀਆਂ ਦੇ ਉੱਤੇ ਹੈ? ਤਾਂ ਸਾਰੇ ਹੀ ਬੰਦੇ ਸਿਆਸਤਦਾਨ ਨੇ, ਉਹੋ ਜਿਹੇ ਲੋਕ ਨੇ, ਜਿਹੜਾ ਬੰਦਾ ਆਇਆ ਫੋਟੋਆਂ ਕਰਾਈਆਂ ਚਾਰ, ਉਹਦੇ ਮਗਰ ਹੋ ਜਾਂਦੇ ਆ। ਬਸ ਆਹ ਹਾਲਾਤ ਆ ਭੈਣੇ। ਗੱਲ ਤਾਂ ਇੱਥੇ ਵੀ ਹੁਣ ਆਪਾਂ ਗੁਰੂ ਦੀ ਧਰਤੀ ਤੇ ਬੈਠੇ ਆ, ਜੇ ਸਾਡੇ ਜਥੇਦਾਰਾਂ ਦੀ ਸੋਚ ਹੀ ਇਹ ਬਣ ਗਈ ਵੀ ਅਸੀਂ ਤਾਂ ਕਿਸੇ ਪਾਰਟੀ ਨੂੰ ਹੀ ਪ੍ਰਮੋਟ ਕਰਨਾ ਹੈ, ਤਾਂ ਤੁਸੀਂ ਦੇਖੀ ਜਾਂਦੇ ਹੋ ਜਿਵੇਂ ਨਨਕਾਣਾ ਸਾਹਿਬ ਗੁਰੂ ਘਰ 'ਚ ਹੋਇਆ ਸੰਗਰੂਰ ਦੇ ਵਿੱਚ, ਤਿੰਨ ਹਜ਼ਾਰ ਲੀਟਰ ਜਿਹੜਾ ਸ਼੍ਰੋਮਣੀ ਕਮੇਟੀ ਨੇ ਉਹ ਤੇਲ ਪਵਾਇਆ, ਉਹ ਤੇਲ ਨੂੰ ਵੰਡ ਕੌਣ ਰਿਹਾ? ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉੱਥੇ ਹਲਕਾ ਇੰਚਾਰਜ ਲਾਏ ਹੋਏ ਬੰਦੇ ਨੇ। ਫਿਰ ਇਹ ਤੋਂ ਸਮਝ ਲਓ ਵੀ ਪਹਿਲਾਂ ਤੋਂ ਹੀ ਇੱਕ ਆਵਾਜ਼ ਉੱਠਦੀ ਰਹੀ ਹੈ ਵੀ ਜਿੰਨਾ ਗੁਰੂ ਦਾ ਇੱਥੋਂ ਸ਼੍ਰੋਮਣੀ ਕਮੇਟੀ ਦਾ ਪੈਸਾ ਸੀ, ਉਹ ਬਾਦਲ ਕਿਵੇਂ ਆਪਣੇ ਮਫਾਦਾਂ ਲਈ ਵਰਤਦੇ ਰਹੇ ਨੇ। ਤਾਂ ਇਹ ਇਹ ਚਲੋ ਇਹ ਤੁਸੀਂ ਬੜਾ ਸਮਾਂ ਨਹੀਂ ਚੱਲਦੀਆਂ ਹੁੰਦੀਆਂ ਗੱਲਾਂ, ਜਦੋਂ ਪਰਮਾਤਮਾ ਦੀ ਮਾਰ ਪੈਣੀ ਹੈ ਨਾ, ਉਹਦੀ ਲਾਠੀ ਵੱਜਣੀ ਹੈ, ਫਿਰ ਤੁਸੀਂ ਦੇਖੋਗੇ ਨੁਕਸਾਨ।
ਹੜ੍ਹਾਂ ਦੇ ਵਿੱਚ ਸਿੰਗਰਾਂ ਦਾ ਬੜਾ ਯੋਗਦਾਨ ਅੱਗੇ ਆਇਆ। ਮਨਕੀਰਤ ਔਲਖ ਦੇ ਵੱਲੋਂ ਟਰੈਕਟਰ ਦੇ ਵੰਡੇ ਗਏ ਨੇ ਔਰ ਕਰੋੜਾਂ ਦੀ ਜਿਹੜੀ ਰਾਸ਼ੀ ਹੈ ਉਹ ਪਿੰਡਾਂ ਦੇ ਵਿੱਚ ਲੋੜਵੰਦਾਂ ਨੂੰ ਵੰਡ ਦਿੱਤੀ ਗਈ ਹੈ।
ਇਹ ਗੱਲ ਮੇਰੀ ਕਈਆਂ ਨੂੰ ਬੜੀ ਚੁਭਣੀ ਹੈ ਵੀ ਇਹ ਹਰ ਇੱਕ ਦੇ ਖਿਲਾਫ ਹੈ, ਇਹ ਕਲਾਕਾਰਾਂ ਦੇ ਵੀ ਖਿਲਾਫ ਹੈ। ਦੂਜਿਆਂ ਆਓ ਜੀ ਸਦਕੇ ਆਓ, ਬਹੁਤ ਸੋਹਣਾ ਕੰਮ ਆ ਕਿ ਤੁਸੀਂ ਇਹ ਸੇਵਾ ਕਰ ਰਹੇ ਹੋ। ਕੋਈ ਕਲਾਕਾਰ ਦਸ ਪਿੰਡ ਲੈ ਰਿਹਾ, ਬਹੁਤ ਵਧੀਆ ਗੱਲ ਹੈ। ਕੋਈ ਕਲਾਕਾਰ ਦੋ ਸੌ ਘਰ ਲੈ ਰਿਹਾ, ਵਧੀਆ ਗੱਲ ਹੈ। ਪਰ ਉਹ ਜਿਹੜੀ ਉਹਦੇ ਪਿੱਛੇ ਦੀ ਕਹਾਣੀ ਕੀ ਆ, ਇਹ ਸਮਝਣ ਦੀ ਲੋੜ ਆ। ਹੁਣ ਭੇਜਿਆ ਭੇਜ ਕੌਣ ਰਿਹਾ? ਜਿਹੜੀ ਮੈਂ ਗੱਲ ਕਹਿਣਾ ਵੀ ਕਿਹੜੀ ਐਨ ਜੀ ਓ ਰਾਹੀਂ ਕਿਹੜਾ ਬੰਦਾ ਆ ਰਿਹਾ, ਕਿਵੇਂ ਆ ਰਿਹਾ, ਕਿਵੇਂ ਲਿਆਂਦਾ ਜਾ ਰਿਹਾ, ਕਿਵੇਂ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ, ਕਿਵੇਂ ਉਹ ਸਾਰਾ ਅੱਗੇ ਚਲਾਇਆ ਜਾ ਰਿਹਾ ਉਸ ਏਜੰਡੇ ਨੂੰ, ਇਹਨੂੰ ਸਮਝਣ ਦੀ ਲੋੜ ਆ। ਦਸ ਟਰੈਕਟਰ ਸ਼ਾਇਦ ਪਤਾ ਨਹੀਂ ਦਸ ਟਰੈਕਟਰ ਦਿੱਤੇ ਆ ਮਨਕੀਰਤ ਨੇ, ਚੰਗੀ ਗੱਲ ਆ ਜੇ ਟਰੈਕਟਰ ਦਿੱਤੇ ਆ, ਵਧੀਆ ਗੱਲ ਆ। ਚਲੋ ਉਹ ਟਰੈਕਟਰਾਂ ਦੀ ਵੈਸੇ ਲੋੜ ਨਹੀਂ ਸੀ, ਲੋੜ ਸੀਗੀ ਇਸ ਵੇਲੇ ਮੈਨੂੰ ਲੱਗਦਾ ਕਿ ਜਿਹਦਾ ਕੋਈ ਟਰੈਕਟਰ ਕੋਈ ਡੁੱਬਿਆ ਜਾਂ ਕੋਈ ਨੁਕਸਾਨ ਹੋਇਆ ਉਹਨੂੰ ਦੇ ਦਿੱਤਾ ਜਾਂਦਾ। ਪਰ ਜੇ ਟਰੈਕਟਰ ਹੀ ਤੁਸੀਂ ਕਿਸੇ ਸੰਸਥਾ ਨੂੰ ਦੇ ਦੇਣੇ ਆ, ਉਹਦਾ ਤਾਂ ਕੋਈ ਫਾਇਦਾ ਨਹੀਂ। ਲੋੜ ਤਾਂ ਅੱਜ ਉੱਥੇ ਜੇ ਜੇ ਭਾਈ ਮਨਕੀਰਤ ਸਿੰਘ ਤੂੰ ਵਾਕਈ ਠੀਕ ਆ ਭਾਈ, ਚੰਗਾ ਤੂੰ ਕੰਮ ਕੀਤਾ, ਆਇਆ ਤੂੰ ਇਸ ਘੜੀ ਦੇ ਵਿੱਚ ਲੋਕਾਂ ਨਾਲ ਖੜਿਆ ਆ ਕੇ, ਤਾਂ ਤੂੰ ਇੱਕ ਕੰਮ ਜ਼ਰੂਰ ਕਰ ਲਾ ਵੀ ਹੋਰ ਵੀ ਕਰੋ ਵੀ ਜਿਹੜਾ ਤੁਸੀਂ ਹੁਣ ਕੰਮ ਕਰਨਾ ਹੈ ਨਾ, ਤੁਸੀਂ ਜਿਹੜੇ ਤੁਸੀਂ ਦਸ ਪਿੰਡ ਲੈਣੇ ਆ, ਦੋ ਸੌ ਘਰ ਲੈਣਾ, ਗੋਦ ਲੈਣਾ ਤੁਸੀਂ, ਉਹ ਇਹ ਨਾ ਹੋਵੇ ਵੀ ਉੱਥੇ ਕੋਈ ਮੁੜ ਕੇ ਬੌੜੇ ਨਾ ਜਾਂ ਲੋ- ਜਾਂ ਲੋਕ ਸੇਵਾ ਕਰੀ ਜਾਣ। ਉੱਥੇ ਬਕਾਇਦਾ ਤੌਰ 'ਤੇ ਉਹਨਾਂ ਦਸਾਂ ਪਿੰਡਾਂ ਦੇ ਵਿੱਚ ਦਿਲਜੀਤ ਦੋਸਾਂਝ ਦਾ ਬੋਰਡ ਲੱਗਣਾ ਚਾਹੀਦਾ ਵੀ ਇਹ ਦਸ ਪਿੰਡ ਮੇਰੇ ਗੋਦ ਲਏ ਨੇ, ਮੈਂ ਇਹਦੀ ਪੁਨਰ ਸੁਰਜੀਤੀ ਕਰਕੇ ਜਾਊਂਗਾ। ਮੱਝਾਂ ਗਈਆਂ ਕਿਸੇ ਦੀਆਂ ਮਰ ਗਈਆਂ, ਕਿਸੇ ਦਾ ਘਰ ਢਹਿ ਗਿਆ, ਕਿਸੇ ਦੇ ਫਸਲ ਰੁੜ ਗਈ, ਕਿਸੇ ਗਰੀਬ ਦਾ ਹੋਰ ਨੁਕਸਾਨ ਹੋ ਗਿਆ, ਇਹ ਕਿਸਾਨ ਦਾ ਹੋ ਗਿਆ, ਮਜ਼ਦੂਰ ਦਾ ਹੋ ਗਿਆ, ਵੀ ਮੈਂ ਪੂਰਾ ਕਰਕੇ ਜਾਊਂਗਾ। ਜੋ ਪੂਰਾ ਕਰੂੰਗਾ ਉਦੋਂ ਬੋਰਡ ਪੱਟ ਕੇ ਲਿਜਾਊਂਗਾ।
ਇਸ ਤਰੀਕੇ ਨਾਲ ਕੰਮ ਹੋਵੇ, ਤਰਤੀਬ ਨਾਲ ਕੰਮ ਹੋਵੇ। ਤੁਸੀਂ ਹਲਾ ਲਾਲਾ ਬਾਹਲੀ ਹੈ, ਰੌਲਾ ਗੋਲਾ ਬਾਹਲਾ ਹੈ, ਉਹਦਾ ਜਿਹੜਾ ਰਿਜ਼ਲਟ ਆ, ਉਹਦੀ ਆਊਟਪੁੱਟ, ਉਹਦੀ ਪ੍ਰਾਪਤੀ ਘੱਟ ਆ, ਤਾਂ ਉਹ ਨਹੀਂ ਹੋਣਾ ਚਾਹੀਦਾ। ਵੀ ਇਸ ਕਰਕੇ ਮੈਂ ਇਹੀ ਗੱਲ ਜਥੇਦਾਰ ਸਾਹਿਬ ਨੂੰ ਕਹਿਣੀ ਚਾਹੁੰਦਾ ਸੀਗਾ ਵੀ ਤੁਹਾਡਾ ਇੱਥੇ ਕੰਟਰੋਲ ਰੂਮ ਬਣਨਾ ਚਾਹੀਦਾ, ਉੱਥੇ ਸਾਰੀਆਂ ਐਨ ਜੀ ਓ ਦਾ ਕਿੰਨਾ ਫੰਡ ਆ ਰਿਹਾ, ਕਿੰਨਾ ਲੱਗ ਰਿਹਾ, ਉਹ ਸਾਰਾ ਰਿਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ। ਨਹੀਂ ਤਾਂ ਇੰਨੀਆਂ ਐਨ ਜੀ ਓ ਪੰਜ ਚਾਰ ਸੌ ਹੋਰ ਖੜ੍ਹੀ ਹੋ ਗਈ ਐਨ ਜੀ ਓ ਤਾਂ। ਤਾਂ ਇਹ ਗੱਲ ਨੂੰ ਲੈ ਕੇ ਜੇ ਅਸੀਂ ਪਾਰਦਰਸ਼ਤਾ ਨਹੀਂ ਹੋਊਗੀ, ਜਿਹੜੇ ਬੰਦੇ ਨੇ ਦਸ ਰੁਪਈਏ ਵੀ ਮਤਲਬ ਕਿ ਆਪਦੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦੇਣੇ ਆ, ਉਹ ਸਹੀ ਟਿਕਾਣੇ ਲੱਗੇ ਨਾ, ਫਿਰ ਉਹਦਾ ਦਿੱਤਾ ਨਾ ਦਿੱਤਾ ਇੱਕ ਇੱਕ ਬਰਾਬਰ ਹੀ ਹੈ।
Lakha Sidhana ਦਾ ਹਰ ਵੇਲੇ ਵਿਰੋਧ ਕਿਉਂ ਕੀਤਾ ਜਾਂਦਾ ਹੈ? ਕਿ ਇਹ ਬੇਬਾਕ ਬੋਲਦੇ ਨੇ ਤਾਂ, ਜਾਂ ਫਿਰ ਸੱਚਾਈ ਜਿਹੜੀ ਉਹ ਬਰਦਾਸ਼ਤ ਨਹੀਂ ਹੁੰਦੀ?
ਸੱਚ ਸੁਣਨਾ, ਸੱਚ ਕਹਿਣਾ, ਸੱਚ ਨੂੰ ਹਜਮ ਕਰਨਾ, ਇਹ ਬਹੁਤ ਵੱਡੇ ਜਿਗਰੇ ਦੀ ਲੋੜ ਹੁੰਦੀ ਹੈ। ਕੋਈ ਬਿਰਲਾ ਮਾਈ ਦਾ ਲਾਲ ਇਸ ਗੱਲ ਨੂੰ ਕਹਿ ਸਕਦਾ ਤੇ ਇਸ ਗੱਲ ਨੂੰ ਬਰਦਾਸ਼ਤ ਕਰ ਸਕਦਾ। ਸਾਡੇ ਲੋਕਾਂ 'ਚੋਂ ਜਿਗਰਾ ਨਹੀਂ ਰਿਹਾ, ਨਾ ਇਹ ਸੱਚ ਕਹਿਣ ਵਾਲੇ ਆ, ਨਾ ਇਹ ਸੱਚ ਸੁਣਨ ਵਾਲੇ ਆ। ਸੱਚ ਕਹਿ ਕੇ ਦਿਖਾਉਣਾ, ਅੱਜ ਜਿਹੜੀ ਮੈਂ ਗੱਲ ਕਰ ਰਿਹਾ ਵੀ ਰਾਜਾਂ ਦੇ ਅਧਿਕਾਰਾਂ ਦੀ ਗੱਲ, ਹੱਕਾਂ ਦੀ ਗੱਲ, ਡੈਮਾਂ ਦੇ ਪ੍ਰਬੰਧ ਦੀ ਗੱਲ, ਇੱਥੋਂ ਦੇ ਡੋਮੀਸਾਈਲ ਬੋਨਾਫਾਈਡ ਦੀ ਗੱਲ, ਇੱਥੋਂ ਦੀ ਜ਼ਮੀਨ ਬਾਹਰਲਿਆਂ ਨੂੰ ਨਾ ਦਿੱਤੀ ਜਾਵੇ, ਇਹ ਕਾਨੂੰਨ ਬਣਨ ਦੀ ਗੱਲ, ਜਿਹੜੀ ਗੱਲ ਪੰਜਾਬ ਦੀ ਡੈਮੋਗ੍ਰਾਫੀ ਬਦਲਣ ਦੀ ਗੱਲ, ਕੋਈ ਲੀਡਰ ਮੈਨੂੰ ਕਰਦਾ ਦਿਖਾਓ। ਚੋਣਾਂ ਸਾਰੇ ਖੜ੍ਹੇ ਹੁੰਦੇ ਆ, ਸਿਆਸਤਦਾਨ ਸਾਰੇ ਨੇ, ਵੋਟਾਂ ਮੈਂ ਵੀ ਖੜ੍ਹਾ ਹੁੰਦਾ, ਮੈਂ ਵੀ ਸਿਆਸਤਦਾਨ ਹਾਂ, ਮੈਂ ਵੀ ਕੱਲ੍ਹ ਨੂੰ ਵੋਟਾਂ 'ਚ ਖੜ੍ਹੇ ਹੋਣਾ। ਪਰ ਮੈਂ ਜਿਹੜੀ ਗੱਲ ਕਰ ਰਿਹਾ, ਮੈਨੂੰ ਵੋਟ ਪਵੇ ਨਾ ਪਵੇ, ਮੈਂ ਪੰਜਾਬ ਦੀ ਗੱਲ ਕਰਨੀ ਆ, ਆਪਦੀ ਸੱਭਿਅਤਾ ਨੂੰ ਬਚਾਉਣ ਦੀ ਗੱਲ ਕਰਨੀ ਹੈ, ਆਪਦੀ ਹੋਂਦ ਨੂੰ ਬਚਾਉਣ ਦੀ ਗੱਲ ਕਰਨੀ ਹੈ। ਇਸ ਵੇਲੇ ਹੁਣ ਤੁਸੀਂ ਇਹ ਦੇਖੋ, ਜਿਹੜੇ ਬੰਦੇ ਆਹ ਅੱਗ ਲਾ ਰਹੇ ਆ, ਫਿਰਕੂ ਅੱਗ ਲਾ ਰਹੇ ਆ, ਚੈਨਲਾਂ 'ਤੇ ਬੈਠ ਕੇ ਜੱਟ ਬਨਾਮ ਐਸੀ ਕਰ ਰਹੇ ਆ, ਇਹ ਇਹ ਕਿਉਂ ਨਹੀਂ ਦੱਸ ਰਹੇ ਵੀ ਜਿਹੜਾ ਪੈਸਾ ਆਪਣਾ ਆਪਣਾ ਜਿਹੜੇ ਜਿਹੜੀਆਂ ਜਿਹੜਾ ਪ੍ਰਵਾਸੀਆਂ ਦਾ ਨੁਕਸਾਨ ਕਿਹਨੂੰ ਹੋਇਆ? ਸਭ ਤੋਂ ਵੱਧ ਮਜ਼ਦੂਰ ਨੂੰ ਹੋਇਆ ਨਾ, ਕਿਉਂਕਿ ਉਹਦਾ ਰੁਜ਼ਗਾਰ ਉਹਨਾਂ ਨੇ ਖੋਹ ਲਿਆ।
ਹੂੰ
ਜਿੰਨੀਆਂ ਸਹੂਲਤਾਂ ਐਸੀ ਕੋਟੇ 'ਚ ਮਿਲਣੀਆਂ ਉਹ ਸਾਰੀਆਂ ਉਹ ਲੈਣ ਲੱਗ ਗਏ। ਇਹਦਾ ਇਹਦਾ ਨੁਕਸਾਨ ਤਾਂ ਉਹਨਾਂ ਨੂੰ ਹੋਇਆ ਨਾ। ਹੁਣ ਆਹ ਜਿਹੜਾ ਦਸ ਲੱਖ ਰੁਪਈਆ ਬੀਮਾ ਪਾਲਿਸੀ ਲਿਆ ਰਹੀ ਹੈ ਸਰਕਾਰ ਵੀ ਹਰ ਇੱਕ ਨੂੰ ਇਹ ਅਸੀਂ ਦਸ ਲੱਖ ਰੁਪਈਆ ਦੇਣਾ ਬੀਮਾ ਪਾਲਿਸੀ, ਉਹਦਾ ਤਾਂ ਸਾਰਾ ਯੂਪੀ ਬਿਹਾਰ ਇੱਥੇ ਆ ਕੇ ਪੰਜਾਬ 'ਚ ਵੀ ਦਸ ਲੱਖ ਦਾ ਇਲਾਜ ਮੁਫਤ, ਚੱਲੋ ਉੱਥੇ, ਕੋਈ ਉਹਦੀਆਂ ਸ਼ਰਤਾਂ ਤਾਂ ਚਾਹੀਦੀਆਂ ਨੇ ਨਾ।
ਹੂੰ ਬਿਲਕੁਲ।
ਤੇ ਇਹਦਾ ਇਹ ਨੁਕਸਾਨ ਕਿਹਨੂੰ ਹੋਣਾ? ਗਰੀਬ ਨੂੰ ਹੋ ਰਿਹਾ, ਉਹਦੀ ਗੱਲ ਹੀ ਨਹੀਂ ਕਰ ਰਿਹਾ। ਲੈ ਵੋਟਾਂ ਗਰੀਬਾਂ ਨੂੰ ਗੁੰਮਰਾਹ ਕਰਕੇ ਲੈਣੀਆਂ ਨੇ, ਦੂਜਿਆਂ ਨੂੰ ਨਿੱਜ ਲਾਲਚ ਦੇ ਕੇ ਲੈਣੀਆਂ ਨੇ, ਬਸ ਆਹ ਕੁਛ ਚੱਲੀ ਜਾਂਦਾ ਭੈਣੇ। ਚੰਗਾ ਜੀ, ਧੰਨਵਾਦ ਭੈਣੇ।
Thank you sir ਗੱਲਬਾਤ ਕਰਨ ਲਈ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ Lakha Sidhana, ਜੋ ਕਿ ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਬੇਬਾਕ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਅੱਜ ਵੀ ਕਿਤੇ ਨਾ ਕਿਤੇ ਐਸਜੀਪੀਸੀ ਦੇ ਵੱਲੋਂ ਜੋ ਮੀਟਿੰਗ ਸੱਦੀ ਗਈ ਹੈ, ਐਨਜੀਓਜ਼ ਨੂੰ ਜੋ ਇਕੱਠਾ ਕੀਤਾ ਗਿਆ ਹੈ, ਉੱਥੇ ਵੀ ਕਿਤੇ ਨਾ ਕਿਤੇ ਉਹ ਖਫਾ ਨੇ ਤੇ ਆਪਣਾ ਜੋ ਮੁੱਦਾ ਹੈ, ਜੋ ਪੰਜਾਬ ਦੇ ਪ੍ਰਤੀ ਉਹਨਾਂ ਦੀ ਆਵਾਜ਼ ਹੈ, ਉਹ ਲੈ ਕੇ ਲਗਾਤਾਰ ਖੜੇ ਹੋਏ ਨੇ।
ਆ ਜਾ ਬਾਈ, ਬਹਿਨੇ ਆ।
ਤੇ ਉਹਨਾਂ ਦਾ ਕਹਿਣਾ ਕਿ ਲਗਾਤਾਰ ਹੀ ਭਾਵੇਂ ਜਿੰਨਾ ਮਰਜ਼ੀ ਵਿਰੋਧ ਪਾਰਟੀਆਂ ਵੱਲੋਂ, ਸਰਕਾਰਾਂ ਵੱਲੋਂ ਕੀਤਾ ਜਾਵੇ, ਲੇਕਿਨ ਉਹਨਾਂ ਦੀ ਆਵਾਜ਼ ਪੰਜਾਬ ਦੇ ਭਲੇ ਲਈ ਹਮੇਸ਼ਾ ਬੁਲੰਦ ਰਹੇਗੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, greatpunjabtv, Amritsar.